ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਯੋਗੇਸ਼ ਮਲਹੋਤਰਾ, ਤੁਸੀਂ ਦੇਖ ਰਹੇ ਹੋ BLC 20 news. ਇਸ ਵੇਲੇ ਕਚਹਿਰੀਆਂ ਦੇ ਵਿੱਚ ਪਿੰਡ ਟੁੰਡੇਵਾਲ ਔਰ ਬੇਲੜੀ ਦੀ ਜਿਹੜੀ ਪੰਚਾਇਤ ਦੇ ਲੋਕ ਨੇ, ਉਹ ਇੱਥੇ ਮੌਜੂਦ ਨੇ। ਮਸਲਾ ਕੀ ਹੈ? ਮਸਲਾ ਹੈਗਾ ਲੰਬੜਦਾਰੀ ਨੂੰ ਲੈ ਕੇ। ਲੰਬੜਦਾਰੀ ਨੂੰ ਲੈ ਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਲੰਬੜਦਾਰ ਜਿਹੜੇ ਸੀਗੇ ਪਿੰਡ ਦੇ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਜਿਹੜੀ ਲੰਬੜਦਾਰੀ ਹੈਗੀ ਹੈ, ਬਿਨਾਂ ਪਿੰਡ ਦੀ ਸਹਿਮਤੀ ਤੋਂ ਔਰ ਬਿਨਾਂ ਪਿੰਡ ਦੇ ਵਿੱਚ ਕੋਈ ਦੱਸਣ ਤੋਂ ਬਿਨਾਂ ਹੀ ਇੱਕ ਨਵਾਂ ਲੰਬੜਦਾਰ ਜਿਹੜਾ ਹੈਗਾ ਪਿੰਡ ਨੂੰ ਦਿੱਤਾ ਜਾ ਰਿਹਾ ਸੀਗਾ। ਲੇਕਿਨ ਇਹਨਾਂ ਨੇ ਅੱਜ ਇਤਰਾਜ਼ ਜਿਹੜਾ ਹੈਗਾ ਐਸਡੀਐਮ ਸਾਹਿਬ ਨੂੰ ਦਿੱਤਾ ਹੈਗਾ। ਪੂਰਾ ਮਾਮਲਾ ਕੀ ਹੈ, ਆਪਾਂ ਜਾਣਕਾਰੀ ਸ਼ੁਰੂ ਕਰ ਲੈਂਦੇ ਨੇ ਵਿਜੇ ਕੋਲੋਂ, ਜਿਹੜੇ ਬੇਲੜੀ ਦੇ ਹੈਗੇ ਨੇ, ਆਪਾਂ ਪੁੱਛ ਲੈਂਦੇ ਨੇ। ਬੇਲੜੀ ਸਾਹਿਬ, ਕੀ ਮਸਲਾ ਕੀ ਹੈਗਾ? ਪੇਪਰ ਜਿਹੜੀ ਹੈਗੀ ਹੈ, ਜਿੰਨੀ ਕੁ ਮੈਨੂੰ ਸਮਝ ਲੱਗੀ ਹੈ ਕਿ ਕੋਈ ਤੁਹਾਡਾ ਲੰਬੜਦਾਰੀ ਦਾ ਮਸਲਾ ਹੈਗਾ, ਕੀ ਮਸਲਾ ਕੀ ਹੈਗਾ?
ਬਿਲਕੁਲ ਜੀ, ਬਿਲਕੁਲ। ਮਲਹੋਤਰਾ ਜੀ, ਪਹਿਲੇ ਤਾਂ ਅਸੀਂ ਧੰਨਵਾਦ ਤੁਹਾਡਾ ਬਹੁਤ ਕਰਦੇ ਆ ਕਿ ਜਦੋਂ ਵੀ ਕੋਈ ਹਲਕੇ ਦੇ ਵਿੱਚ ਮੰਨ ਲਓ ਗਲਤ ਕੰਮ ਹੁੰਦਾ ਜਾਂ ਚਲੋ ਠੀਕ ਹੁੰਦਾ, ਉਹ ਵੀ ਤੁਸੀਂ ਚੱਕਦੇ ਆ ਨਾ। ਵੀ ਉਹਦੇ ਵਿੱਚ ਐ ਵੀ ਜਦੋਂ ਕੋਈ ਵੀ ਗਲਤ ਕੰਮ ਕਰੂਗਾ, ਉਹਨੂੰ ਥੋੜ੍ਹਾ ਜਿਹਾ ਪਤਾ ਲੱਗਦਾ। ਇਸ ਚੀਜ਼ ਦਾ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ। ਔਰ ਦੂਜੀ ਗੱਲ ਇਹ ਆ, ਸਾਡੇ ਨਾ ਟੁੰਡੇਵਾਲ ਬੇਲੜੀ ਦੀ ਆ ਪਹਿਲੇ ਇੱਕ ਪੰਚਾਇਤ ਹੁੰਦੀ ਸੀਗੀ, 1992 ਦੇ ਵਿੱਚ ਇਹ ਪੰਚਾਇਤ ਅਲੱਗ ਹੋ ਗਈ ਸੀਗੀ। ਤੇ ਪੰਚਾਇਤ ਜਦੋਂ ਅਲੱਗ ਹੋਈ ਸੀਗੀ, ਫਿਰ ਲੰਬੜਦਾਰ ਸਾਡਾ ਸਾਂਝਾ ਸੀਗਾ ਦੋਨਾਂ ਪਿੰਡਾਂ ਦਾ, ਸਾਂਝਾ ਲੰਬੜਦਾਰ ਸੀਗਾ। ਉਹ ਤੋਂ ਬਾਅਦ ਆਪਾਂ ਇੱਕ ਦੋ ਵਾਰ ਚਲੋ ਇਸ ਬਾਰੇ ਨਾ ਗੱਲ ਵੀ ਕਰੀ ਸੀਗੀ। ਗੱਲ ਕਰਨ ਤੋਂ ਬਾਅਦ ਅਸੀਂ ਕਹਿੰਦੇ ਸੀਗੇ ਨਾ, ਇਹ ਆਪਾਂ ਮਤਲਬ ਸਰਕਾਰ ਨੇ ਮਨਾ ਕੀਤਾ ਹੋਇਆ ਸੀਗਾ ਵੀ ਆਪਾਂ ਨਵਾਂ ਲੰਬੜਦਾਰ ਨਹੀਂ ਕਰ ਸਕਦੇ। ਅਸੀਂ ਕਹਿੰਦੇ ਸੀਗੇ ਵੀ ਸਾਡੇ ਪਿੰਡ ਦਾ ਵੀ ਲੰਬੜਦਾਰ ਹੀ ਅਲੱਗ ਹੋ ਜਾਵੇ। ਚਲੋ, ਉਹ ਤੋਂ ਬਾਅਦ ਕੀ ਹੋਇਆ, ਹੁਣ ਉਹਨਾਂ ਲੰਬੜਦਾਰ ਦੀ ਡੈਥ ਹੋ ਗਈ ਸੀਗੀ। ਲੰਬੜਦਾਰ ਦੀ ਡੈਥ ਹੋਣ ਤੋਂ ਬਾਅਦ ਅਸੀਂ ਅਜੇ ਸੋਚ ਰਹੇ ਸੀਗੇ ਵੀ ਚਲੋ ਕੋਈ ਵੀ ਪ੍ਰੋਸੀਜਰ ਹੈ ਜਾਂ ਉਹਦਾ ਮੁਨਿਆਦੀ ਹੋਊਗੀ ਜਾਂ ਪੋਸਟਰ ਲੱਗੂਗੇ ਜਾਂ ਕੋਈ ਸਰਕਾਰ ਵੱਲ ਤੋਂ ਸਰਪੰਚ ਸਾਹਿਬ ਨੂੰ ਮੈਸੇਜ ਆਊਗਾ ਜਾਂ ਕੁਝ ਵੀ ABC ਹੈ ਨਾ, ਲੇਕਿਨ ਉਹਦਾ ਮੈਸੇਜ ਨਹੀਂ ਸਾਨੂੰ ਕੋਈ ਵੀ ਆਇਆ। ਇਹਨਾਂ ਨੇ ਕੀ ਕਰਿਆ, ਟੁੰਡੇਵਾਲ ਦੀ ਪੰਚਾਇਤ ਨੇ ਆਪਣੇ ਪ੍ਰਸ਼ਾਸਨ ਦੇ ਨਾਲ ਮੰਨ ਲਓ ਮਿਲੀ ਭਗਤ ਕਰਕੇ ਇਹਨਾਂ ਨੇ ਆਪਣਾ ਜਿਹੜਾ ਉਹ ਲੰਬੜਦਾਰ ਸੀਗਾ, ਉਹਨਾਂ ਦੇ ਬੇਟੇ ਨੂੰ ਆਪਣਾ ਨਿਯੁਕਤ, ਮਤਲਬ ਸਰਬਸੰਮਤੀ ਨਾਲ ਜਿੱਦਾਂ ਵੀ ਕਰਕੇ ਇਹਨਾਂ ਨੇ ਤਹਿਸੀਲਦਾਰ ਸਾਹਿਬ ਦੇ ਇਹਨਾਂ ਨੇ ਉਹਦੀ ਦਰਖਾਸਤ ਦੇ ਕੇ ਉੱਥੋਂ ਓਕੇ ਕਰਾ ਕੇ ਅੱਗੇ ਐਸਡੀਐਮ ਸਾਹਿਬ ਦੇ 5 ਤਰੀਕ ਮਿਲ ਗਈ ਸੀਗੀ। ਜਦੋਂ 5 ਤਰੀਕ ਮਿਲੀ ਹੈ, ਐਸਡੀਐਮ ਸਾਹਿਬ ਦੇ ਅਗਲੇ ਕਾਰਵਾਈ ਹੋਣੀ ਸੀਗੀ, ਉਸ ਟਾਈਮ ਐਸਡੀਐਮ ਸਾਹਿਬ ਬੈਠੇ ਨਹੀਂ, ਬਦਲ ਗਏ ਸੀਗੇ। ਉਹਦੇ ਕਰਕੇ ਫਿਰ ਇਹ ਅੱਗੇ ਕੰਮ ਰੁਕ ਗਿਆ ਸੀਗਾ ਤੇ ਬਸ ਸਾਨੂੰ ਹੁਣ ਪਤਾ ਲੱਗਿਆ, ਮਤਲਬ ਕੱਲ੍ਹ ਹੀ ਸਾਨੂੰ ਪਤਾ ਲੱਗਿਆ। ਤੇ ਫਿਰ ਅਸੀਂ ਅੱਜ ਲੈ ਕੇ ਆਪਾਂ ਐਸਡੀਐਮ ਸਾਹਿਬ ਨੂੰ ਮਿਲੇ ਆ। ਐਸਡੀਐਮ ਸਾਹਿਬ ਨੇ ਵੀ ਹੁਣੇ ਜੁਆਇਨ ਕਰਿਆ। ਉਹ ਕਹਿੰਦੇ ਵੀ ਸਾਨੂੰ ਇਸ ਗੱਲ ਦਾ ਅਜੇ ਪਤਾ ਨਹੀਂ ਹੈ, ਆਪਾਂ ਕਮੈਂਟ ਲਿਖ ਦਿੱਤੇ ਆ ਵੀ ਇਹਦੇ ਬਾਰੇ ਅਸੀਂ ਜੋ ਵੀ ਹੋਊਗੀ ਕਾਨੂੰਨੀ ਕਾਰਵਾਈ ਉਸ ਤੁਹਾਡੇ ਹਿਸਾਬ ਨਾਲ ਕਰਾਂਗੇ, ਵੀ ਤੁਹਾਡਾ ਇਤਰਾਜ਼ ਵੀ ਸਹੀ ਹੈ। ਇਹਦਾ ਸਾਡੇ ਪਿੰਡ ਦੇ ਵੀ ਪੰਜ ਚਾਰ ਇੱਕ ਦੋ ਬੰਦੇ ਹੈਗੇ ਆ ਜਿਹੜੇ ਚਾਹਵਾਨ ਹੈ। ਉਹਦੇ ਵਿੱਚ ਇਹ ਹੈ ਵੀ ਜਦੋਂ ਅਸੀਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨੂੰ ਕੈਂਸਲ ਕਰਕੇ ਦੁਬਾਰਾ ਤੋਂ ਕਰਕੇ ਇਹਦੀ ਮੁਨਿਆਦੀ ਕਰਾਈ ਜਾਵੇ ਜਾਂ ਇਹਦਾ ਸਾਰਾ ਦੋਹਾਂ ਪਿੰਡਾਂ ਦੇ ਵਿੱਚ ਜੋ ਵੀ ਇਹਦੀ ਕਾਨੂੰਨੀ ਕਾਰਵਾਈ ਹੈ ਉਹ ਕਰਾ ਕੇ ਉਹ ਤੋਂ ਬਾਅਦ ਦਰਖਾਸਤਾਂ ਮੰਗੀਆਂ ਜਾਣ। ਦਰਖਾਸਤਾਂ ਮੰਗਣ ਤੋਂ ਬਾਅਦ ਜਾ ਕੇ ਜੋ ਵੀ ਕਾਨੂੰਨੀ ਕਾਰਵਾਈ ਉਸ ਹਿਸਾਬ ਦੇ ਨਾਲ ਇਹ ਉਹਨੂੰ ਜੋ ਵੀ ਚੁਣਨਾ ਇਹਨਾਂ ਨੇ, ਹੈ ਨਾ, ਲੰਬੜਦਾਰ, ਅਸੀਂ ਉਹਦੇ ਰਾਜੀ ਹਾਂ। ਲੇਕਿਨ ਇਹਦੇ 'ਚ ਸਾਨੂੰ ਸਖਤ ਇਤਰਾਜ਼ ਹੈ ਕਿਉਂਕਿ ਸਾਨੂੰ ਪੁੱਛਿਆ ਹੀ ਨਹੀਂ ਗਿਆ ਕਿਸੇ ਨੂੰ, ਨਾ ਸਾਡੀ ਪੰਚਾਇਤ ਨੂੰ ਪੁੱਛਿਆ, ਨਾ ਸਾਡੇ ਪਿੰਡ ਨੂੰ ਪੁੱਛਿਆ, ਤੇ ਉਹਨਾਂ ਨੇ ਆਪਣੀ ਪੰਚਾਇਤ ਦਾ ਮਿਲ ਕੇ ਉਹਨਾਂ ਨੇ ਆਪਣਾ ਕਾਰਵਾਈ ਕਰਤੀ।
ਇਹ ਪਿੰਡ ਦੇ ਵਿੱਚ ਕਿਸੇ ਨੇ ਵੀ ਕੋਈ ਪੋਸਟਰ ਵਗੈਰਾ ਜਾਂ ਮੁਨਿਆਦੀ ਹੋਈ ਨਹੀਂ ਜੀ?
ਨਹੀਂ, ਪਿੰਡ ਦੇ ਵਿੱਚ ਕੁਛ ਮੁਨਿਆਦੀ ਨਹੀਂ ਹੋਈ ਹੈ, ਕੋਈ ਪੋਸਟਰ ਨਹੀਂ ਲੱਗੇ ਹੈਗੇ। ਜੋ ਜਿਸ ਤਰ੍ਹਾਂ ਠੇਕੇਦਾਰ ਨੇ ਦੱਸਿਆ ਹੀ ਹੈ, ਮਾਮਲਾ ਸਾਰਾ ਉਹੀ ਹੈਗਾ।
ਸੋ ਅਸੀਂ ਆਪਣੀ ਦਰਖਾਸਤ ਹੈ ਜਿਹੜੀ ਅੱਜ ਐਸਡੀਐਮ ਸਾਹਿਬ ਕੋਲੇ ਔਰ ਤਹਿਸੀਲਦਾਰ ਸਾਹਿਬ ਨੂੰ ਪੇਸ਼ ਕਰ ਦਿੱਤੀ ਹੈਗੀ।
ਠੀਕ ਹੈ ਜੀ।
ਬਾਕੀ ਜੋ ਹੁਣ ਉਹ ਦਊਗੇ ਡਿਸੀਜਨ।
ਹੋਰ ਕਿੰਨੀ ਕੁ ਐਪਲੀਕੇਸ਼ਨ ਹੈਗੀ ਹੈ ਜੀ? ਹੋਰ ਕਿੰਨੇ ਕੁ, ਸਰਪੰਚ ਸਾਹਿਬ, ਕਿੰਨੀ ਕੁ ਐਪਲੀਕੇਸ਼ਨ ਹੋਰ ਹੈਗੀਆਂ ਨੇ? ਚਾਹਵਾਨ ਲੋਕ ਕਿੰਨੇ ਹੈਗੇ ਜੀ ਲੰਬੜਦਾਰੀ ਦੇ?
ਲੰਬੜਦਾਰੀ ਦੇ ਸਰ ਮਲਹੋਤਰਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਬੜਾ ਸਵਾਗਤ ਕਰਦਾ। ਸਾਡੇ ਹਰ ਮੁੱਦੇ ਨੂੰ ਤੁਸੀਂ ਚੰਗਾ ਵੀ ਹੈ, ਮਤਲਬ ਉਹਨੂੰ ਚੱਕਦੇ ਆ। ਤੇ ਐਪਲੀਕੇਸ਼ਨ ਦੀ ਜੇ ਗੱਲ ਕਰੀਏ ਨਾ ਜੀ, ਅਸੀਂ ਸਾਡਾ ਪਿੰਡ ਬੇਹੜੀ ਪਹਿਲਾਂ ਤਾਂ ਸਾਨੂੰ ਵੈਸੇ ਇਤਲਾਹ ਨਹੀਂ ਦਿੱਤੀ ਜੀ, ਵਿਜੇ ਕੁਮਾਰ ਜੀ ਨੇ ਦੱਸਿਆ ਸਾਨੂੰ, ਸਰਪੰਚ ਸਾਹਿਬ ਹੋਣ ਦੇ ਨਾਤੇ। ਮੈਨੂੰ ਵੀ ਕੋਈ ਮੈਸੇਜ ਨਹੀਂ ਇਹਨਾਂ ਨੇ ਭੇਜਿਆ ਪੰਚਾਇਤ ਨੂੰ, ਕਿਸੇ ਨੂੰ ਕੁਛ ਨਹੀਂ ਜੀ। ਇਹਨਾਂ ਨੇ ਵੈਸੇ ਆਪਣੇ ਹਿਸਾਬ ਦੇ ਨਾਲ ਹੀ ਪ੍ਰਸ਼ਾਸਨ ਨਾਲ ਜਿਵੇਂ ਵੀ ਇਹਨਾਂ ਨੇ ਆਪਣੀ ਐਪਲੀਕੇਸ਼ਨ ਅੱਗੇ ਦੇ ਦਿੱਤੀ। ਸਾਨੂੰ ਤਾਂ ਹੁਣ ਪਤਾ ਲੱਗਿਆ ਜੀ ਵੀ ਇਹਨਾਂ ਨੇ ਆਹ ਕਰ ਦਿੱਤਾ। ਇਸ ਕਰਕੇ ਅਸੀਂ ਆਏ ਹਾਂ। ਅਸੀਂ ਅੱਜ ਐਸਡੀਐਮ ਸਾਹਿਬ ਨੂੰ ਵੀ ਮਿਲੇ ਜੀ, ਤਹਿਸੀਲਦਾਰ ਸਾਹਿਬ ਦੇ ਹੁਣ ਅਸੀਂ ਜਾਣਾ ਜੀ। ਤੇ ਮਤਲਬ ਕਹਿਣ ਦਾ ਐਪਲੀਕੇਸ਼ਨ ਤਾਂ ਸਾਡਾ ਇਹ ਹੈ ਨਾ ਜੀ, ਆਪਣੇ ਪਿੰਡ ਵਿੱਚੋਂ ਪੰਜ ਛੇ ਹੋ ਹੀ ਜਾਂਦੇ ਜੀ ਕੈਂਡੀਡੇਟ, ਇੱਧਰੋਂ ਵੀ ਹੋ ਜਾਣਗੇ ਜਾਂ ਉੱਧਰੋਂ ਵੀ ਹੋ ਜਾਣਗੇ ਜੀ।
ਲੇਕਿਨ ਬੜੀ ਹੈਰਾਨੀ ਦੀ ਗੱਲ ਹੈ ਸਰਪੰਚ ਸਾਹਿਬ, ਤੁਹਾਨੂੰ ਹੀ ਨਹੀਂ ਦੱਸਿਆ ਗਿਆ ਗੱਲ।
ਬਿਲਕੁਲ ਜੀ, ਅਸਲ ਗੱਲ ਸਾਡੀ ਆਹੀ ਹੈ ਨਾ ਜੀ, ਦੇਖੋ 40 ਸਾਲ ਤੋਂ ਅਸੀਂ ਇਹਨਾਂ ਨੂੰ 92 ਤੋਂ ਲੈ ਕੇ ਮਤਲਬ ਲੰਬੜਦਾਰੀ ਇਹਨਾਂ ਨੂੰ ਦੇ ਦਿੱਤੀ ਗਈ। ਜੇ ਚਲੋ ਉਹਨਾਂ ਦੇ ਹੁਣ ਡੈਥ ਹੋ ਗਈ, ਉਹਨਾਂ ਦੇ ਲੜਕੇ ਨੇ, ਮੰਨ ਲਓ ਇਹ ਤਾਂ ਚਲੋ ਹੁਣ ਅਸੀਂ ਮਤਲਬ ਥੋੜ੍ਹਾ ਪੁੱਛ ਲਓ ਨਾ, ਸਾਰਾ ਪਿੰਡ, ਉਹ ਪਿੰਡ ਵੀ ਹੈ, ਸਾਡਾ ਪਿੰਡ ਵੀ, ਸਾਨੂੰ ਇਤਲਾਹ ਕਰੋ ਨਾ, ਪਤਾ ਲੱਗੇ ਜੀ। ਉਸ ਹਿਸਾਬ ਨਾਲ ਕੋਈ ਬੈਠ ਕੇ ਵੀ ਗੱਲ ਹੋ ਸਕਦੀ ਸੀ ਜੀ। ਹੁਣ ਇਸ ਚੀਜ਼ ਦਾ ਸਾਨੂੰ ਖਾਸ ਇਤਰਾਜ਼ ਤਾਂ ਹੈ ਹੀ ਹੈ ਜੀ, ਇਸ ਕਰਕੇ ਅਸੀਂ ਅੱਜ ਆਏ ਜੀ। ਹੁਣ ਜਿਹੜਾ ਹੈਗਾ ਪ੍ਰਸ਼ਾਸਨ ਜਿਵੇਂ ਵੀ ਹੋਊਗਾ, ਜੋ ਕੋਈ ਬਣਦੀ ਹੈਗੀ ਗੱਲ, ਮਤਲਬ ਕਾਰਵਾਈ ਹੈ ਜੋ ਪ੍ਰੋਸੀਜਰ ਦੇ ਹਿਸਾਬ ਨਾਲ, ਉਸ ਤਰ੍ਹਾਂ ਹੋਣਾ ਚਾਹੀਦਾ ਜੀ।
ਗੱਲ ਸੋਚਣ ਵਾਲੀ ਇਹ ਹੈ ਕਿ ਇਸ ਜਿਹੜਾ ਇਹ ਲੰਬੜਦਾਰੀ ਆ, ਕੋਈ ਗੱਲ ਹੁੰਦੀ ਹੈ, ਅੱਜ ਕੱਲ ਕੋਈ ਰਾਜੇ ਮਹਾਰਾਜੇ ਦੀ ਜਗੀਰ ਤਾਂ ਹੈ ਨਹੀਂ ਕਿ ਅੱਗੇ ਐਜ਼ it is ਹੀ ਅੱਗੇ ਜੇ ਆਪ ਸੀਗੇ ਤਾਂ ਅੱਗੇ ਕਿਸੇ ਨੂੰ ਦੇ ਦੇਣੀ ਹੈਗੀ ਹੈ। ਵੀਰ ਸਾਹਿਬ, ਇਸ ਗੱਲ ਦਾ ਇਤਰਾਜ਼ ਮੈਂ ਇਸ ਗੱਲ ਤੇ ਮਤਲਬ ਲਾਈਨ ਮੈਂ ਤਾਂ ਕਹੀ ਹੈ ਕਿਉਂਕਿ ਇਹ ਤਾਂ ਗੱਲ ਪਹਿਲਾਂ ਹੁੰਦੀ ਸੀਗੀ ਕਿ ਜੇ ਰਾਜਾ ਮਰ ਗਿਆ ਤਾਂ ਬੇਟਾ ਮਿਲ ਗਿਆ, ਬੇਟਾ ਮਿਲ ਗਿਆ, ਅੱਗੇ ਮਿਲ ਗਿਆ। ਇਹ ਗੱਲ ਕਿਉਂ ਨਹੀਂ ਹੋਈ?
ਇਹ ਸਾਡੇ ਹਜੇ ਲੋਕ ਇਹੀ ਸੋਚਦੇ ਆ ਵੀ ਹਜੇ ਲੋਕ ਸੁੱਤੇ ਪਏ ਆ ਨਾ, 20, 25, 50 ਸਾਲ ਪਿੱਛੇ ਫਿਰੀ ਜਾਂਦੇ ਵੀ ਠੀਕ ਹੈ, ਲੋਕਾਂ ਨੂੰ ਕਿਹੜਾ ਪਤਾ ਲੱਗਣਾ ਇੱਥੇ ਵੀ ਅਸੀਂ ਆਪਣਾ ਲੰਬੜਦਾਰ ਚੁਣ ਲਈਏ, ਪਹਿਲੇ ਅਸੀਂ ਸੀਗੇ, ਉਹਨਾਂ ਦਾ ਬੇਟਾ ਬਣ ਜਾਊਗਾ, ਵੀ ਕਿਹੜਾ ਕਿਸੇ ਨੂੰ ਪਤਾ ਲੱਗਣਾ ਹੈ। ਜੇ ਕਿਸੇ ਨੂੰ ਪਤਾ ਲੱਗੂਗਾ, ਅਸੀਂ ਜਾ ਕੇ ਕਹਿ ਦਾਂਗੇ, "ਯਾਰ ਤੂੰ ਰਹਿਣ ਦੇ," ਹਨਾ, ਜਿੱਦਾਂ ਆਪਾਂ ਇਹੀ ਕਰਦੇ ਆ ਨਾ ਵੀ ਤੂੰ ਰਹਿਣ ਦੇ। ਲੇਕਿਨ ਇਹਦਾ ਸਾਨੂੰ ਸਖਤ ਇਤਰਾਜ਼ ਹੈ, ਬਹੁਤ ਜ਼ਿਆਦਾ ਇਤਰਾਜ਼ ਹੈ। ਇਹਦੀ ਸਾਰੀ ਦੁਬਾਰਾ ਤੋਂ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਬਾਅਦ ਜਿਹੜਾ ਅਸੀਂ ਇਹ ਕਹਿੰਦੇ ਆ, ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਗਲਤ ਕੰਮ ਹੋਣਾ ਚਾਹੀਦਾ, ਜਿਹੜਾ ਮਤਲਬ ਉਹਦੇ ਵਿੱਚ ਉਹਨੂੰ ਕਰਦਾ ਵੀ ਸਹੀ, ਜਿਹੜਾ ਉਮੀਦਵਾਰ ਇਸ ਚੀਜ਼ ਦੇ ਜੋ ਵੀ ਹੈ ਇਹਦਾ ਮਤਲਬ
ਪ੍ਰੋਸੈਸ ਜਿਹੜਾ ਹੈਗਾ ਫੋਲੋ ਹੋਣਾ ਚਾਹੀਦਾ।
ਫੋਲੋ ਉਹ ਕਰਕੇ ਜਿਹੜਾ ਵੀ ਉਹਨੂੰ ਸਰਕਾਰ ਨੇ ਬਣਾਉਣਾ ਹੀ, ਸਾਡਾ ਕਹਿਣ ਦੀ ਲੋੜ ਹੀ ਨਹੀਂ ਹੈਗੀ। ਉਹਦੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਹੈ, ਜੋ ਵੀ ਨਾ ਸਿਸਟਮ ਹੋਊਗਾ, ਲੇਕਿਨ ਇਹਨੂੰ ਵੀ ਫਿਲਹਾਲ ਤਾਂ ਇਹਨੂੰ ਵਾਪਸ ਕਰਕੇ ਰੋਕੇ ਜਾ ਕੇ ਸਾਨੂੰ ਇਹਦੀ ਉਹ ਕਰਾ ਕੇ ਨਾ, ਮੁਨਿਆਦੀ ਕਰਾ ਕੇ, ਉਹ ਤੋਂ ਬਾਅਦ ਸਾਨੂੰ ਫਿਰ ਪੂਰਾ ਪ੍ਰੋਸੀਜਰ ਹੋਊਗਾ।
ਐਸਡੀਐਮ ਸਾਹਿਬ ਨੇ ਹੁਣ ਕੀ ਕਿਹਾ, ਦਿਲਾਸਾ?
ਉਹਨਾਂ ਨੇ ਇਹੀ ਸਾਨੂੰ ਕਿਹਾ ਵੀ ਅਸੀਂ ਹੁਣੇ ਜੁਆਇਨ ਕਰਿਆ ਔਰ ਮੈਨੂੰ ਪਤਾ ਨਹੀਂ ਹੈ, ਇਹਦੇ ਮੈਂ ਕਮੈਂਟ ਲਿਖ ਦਿੱਤੇ ਆ। ਇਹ ਆਪਾਂ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ, ਤੁਹਾਡਾ ਵੀ ਬਿਲਕੁਲ ਇਤਰਾਜ਼ ਉਹ ਕਹਿੰਦੇ ਸਹੀ ਹੈ ਵੀ ਤੁਹਾਨੂੰ ਦੱਸਣਾ ਚਾਹੀਦਾ, ਤੇ ਉਹ ਆਪਾਂ ਕਹਿੰਦੇ ਜਿੱਦਾਂ ਬਣਦਾ ਉਸ ਹਿਸਾਬ ਨਾਲ ਆਪਾਂ ਕਰਾਂਗੇ।
ਗੱਲ ਬਾਕੀ ਸਹੀ ਹੈਗੀ ਜੀ। ਹੋਰ ਕੋਈ ਪਿੰਡ ਵਾਲਾ ਕੁਝ ਕਹਿਣਾ ਚਾਹੁੰਦਾ ਜੀ? ਤੇ ਇਸ ਵੇਲੇ ਜਿਹੜੇ ਪਿੰਡ ਟੁੰਡੇਵਾਲ ਤੇ ਜਿਹੜੇ ਬੇਰੜੀ ਦੇ ਜਿਹੜੇ ਲੋਕ ਹੈਗੇ ਨੇ, ਇਸ ਵੇਲੇ ਇੱਥੇ ਖੜੇ ਨੇ, ਲੇਕਿਨ ਗੱਲ ਵੀ ਇਹਨਾਂ ਦੇ, ਇਤਰਾਜ਼ ਵੀ ਇਹਨਾਂ ਦੇ ਸਹੀ ਹੈ, ਕਿਉਂਕਿ ਦੇਖੋ, ਚਾਹੇ ਉਹਨਾਂ ਦੇ ਮੁੰਡੇ ਨੂੰ ਵੀ ਜੇ ਲੰਬੜਦਾਰੀ ਦੇਣੀ ਸੀਗੀ, ਲੇਕਿਨ ਇੱਕ ਸਹਿਮਤੀ ਔਰ ਇੱਕ ਪ੍ਰੋਸੈਸ ਜਿਹੜਾ ਹੁੰਦਾ, ਉਹ ਦੇਣਾ ਜ਼ਰੂਰੀ ਹੈ। ਕਿਸੇ ਦਾ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਕੋਈ ਵੀ ਐਲੀਜੀਬਲ ਹੋ ਸਕਦਾ ਹੈਗਾ, ਲੇਕਿਨ ਅਸੀਂ ਤਾਂ ਕਦੀ ਅੱਜ ਤੱਕ ਇਹ ਸੁਣਿਆ ਨਹੀਂ ਹੈਗਾ ਕਿ ਬਿਨਾਂ ਮਨਿਆਦੀ ਤੋਂ ਜਾਂ ਕਿਸੇ ਬਿਨਾਂ ਉਸ ਤੋਂ ਲੰਬੜਦਾਰੀ ਅੱਗੇ ਇੱਦਾਂ ਦੇ ਦਿੱਤੀ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਵੈਸੇ ਹੀ ਪ੍ਰਸ਼ਾਸਨ ਜਿਹੜਾ ਹੈਗਾ ਬੜਾ ਸਖਤ ਹੋਇਆ ਹੋਇਆ ਹੈਗਾ, ਕਿਉਂਕਿ ਪ੍ਰਸ਼ਾਸਨ, ਜਿਹੜੀ ਸਰਕਾਰ ਹੈਗੀ ਹੈ, ਉਹਨੇ ਇਹੀ ਆਦੇਸ਼ ਹੈ ਕਿ ਬਿਨਾਂ ਕਿਸੇ ਲੋਕਾਂ ਨੂੰ ਤੰਗ ਨਹੀਂ ਹੋਣਾ ਚਾਹੀਦਾ ਔਰ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਵੀ ਕੰਮ ਨਹੀਂ ਹੋਣੇ ਚਾਹੀਦੇ। ਲੇਕਿਨ ਪ੍ਰਸ਼ਾਸਨ ਨੇ ਜਿਹੜੀ ਹੈ, ਜਿੱਦਾਂ ਹੁਣ ਵਿਜੇ ਜੀ ਔਰ ਬਾਕੀ ਪਿੰਡ ਵਾਲੇ ਕਹਿ ਰਹੇ ਨੇ ਕਿ ਬਿਨਾਂ ਉਸ ਤੋਂ ਹੀ ਅਪਰੂਵਲ ਹੋਈ ਹੈ ਜਾਂ ਨਹੀਂ, ਇਹ ਤਾਂ ਅਫਸਰ ਦੱਸ ਪਾਉਂਗੇ, ਲੇਕਿਨ ਐਸਡੀਐਮ ਸਾਹਿਬ ਤੱਕ ਜੇ ਗੱਲ ਪਹੁੰਚੀ ਹੈ ਤਾਂ ਐਸਡੀਐਮ ਸਾਹਿਬ ਨੇ ਇਤਰਾਜ਼ ਨੂੰ ਇਹਨਾਂ ਦੇ ਲੈ ਲਏ ਨੇ ਤੇ ਗੱਲ ਕਹੀ ਹੈ ਕਿ ਜਿੱਥੇ ਤੱਕ ਹੋ ਸਕੇ, ਜਦ ਤੱਕ ਪ੍ਰੋਸੈਸ ਨਹੀਂ ਫੋਲੋ ਹੁੰਦਾ, ਤਦ ਤੱਕ ਲੰਬੜਦਾਰੀ ਨਹੀਂ ਦਿੱਤੀ ਜਾਊਗੀ। ਲੇਕਿਨ ਇਹ ਮਸਲਾ ਤੁਸੀਂ ਆਪ ਦੇਖ ਲਓ ਕਿ ਕਿੱਦਾਂ ਦਾ ਮਸਲਾ ਹੈਗਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਹੁਣੀ ਫੇਰ ਬਦਲ ਕਾਫੀ ਹੋਏ ਨੇ, ਤਹਿਸੀਲਦਾਰ ਨਵੇਂ ਲੱਗੇ ਨੇ, ਐਸਡੀਐਮ ਸਾਹਿਬ ਨਵੇਂ ਲੱਗੇ ਨੇ, ਸ਼ਾਇਦ ਇਹਨਾਂ ਨੂੰ ਗੱਲ ਦਾ ਨਾ ਪਤਾ ਹੋਵੇ, ਲੇਕਿਨ ਫਿਰ ਵੀ ਪੁੱਛਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜੁੜੇ ਰਹੀਓ BLC news ਨਾਲ, ਬਹੁਤ ਬਹੁਤ ਧੰਨਵਾਦ।